ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ
ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ!
ਪਿੰਡ ਆਸਲ ਉਤਾੜ ਵਿਖੇ ਕੁਝ ਦਿਨ ਪਹਿਲਾਂ congress party ਦੀ ਸ਼ਹਿ ਤੇ ਸਿਆਸੀ ਰੰਜਿਸ਼ ਦੇ ਚਲਦਿਆਂ ਇੱਕ ਗਰੀਬ ਪਰਿਵਾਰ ਦੇ ਘਰ ਦੇ ਸਾਰੇ ਜੀਆਂ ਤੇ ਮਾਮਲਾ ਦਰਜ ਕਰ ਦਿੱਤਾ ਸੀ। ਇਸ ਦੌਰਾਨ congress party ਦੇ ਕੁਝ ਨੁਮਾਇੰਦਿਆਂ ਵੱਲੋਂ ਭਗਵਾਨ ਵਾਲਮੀਕ ਸਮਾਜ ਦੇ ਆਗੂ ਚੇਅਰਮੈਨ ਕੁਲਦੀਪ ਸਿੰਘ ਸ਼ੇਰਗਿੱਲ ਉੱਪਰ ਵੀ ਝੂਠਾ 325 ਦਾ ਮੁਕੱਦਮਾ ਦਰਜ ਕੀਤਾ ਸੀ, ਜਿਸ ਨੂੰ ਲੈ ਕੇ ਪੱਟੀ ਵਿਖੇ ਭਗਵਾਨ ਵਾਲਮੀਕ ਸਮਾਜ ਦੇ ਲੋਕਾਂ ਨੇ ਇਕੱਤਰ ਹੋ ਕੇ ਥਾਣਾ ਵਲਟੋਹਾ ਪੁਲਿਸ ਖਿਲਾਫ ros pardarshan ਕਰਦੇ ਹੋਏ ਜੰਮ ਕੇ ਨਾਅਰੇਬਾਜ਼ੀ ਕੀਤੀ।
ਬਾਈ ਤੁਹਾਡਾ?
ਰਿਸ਼ੀ ਮੱਟੂ ਜੀ, ਰਾਸ਼ਟਰੀ ਪ੍ਰਧਾਨ ਵਾਲਮੀਕ ਸਮਾਜ ਤੋਂ ਜੀ।
ਕੀ ਮਸਲਾ ਸਾਰਾ ਜਿਹੜਾ ਪ੍ਰਦਰਸ਼ਨ ਕਰ
ਮਸਲਾ ਇਹ ਜੀ, ਕੁਝ ਦਿਨ ਪਹਿਲਾਂ ਇੱਕ ਝਗੜਾ ਹੋਇਆ, ਉਹਦੇ ਵਿੱਚ ਸਾਡੇ ਪ੍ਰਧਾਨ ਜੋ ਜੀ ਸਾਡੇ ਉਪ ਚੇਅਰਮੈਨ ਆ, ਉਹਨਾਂ ਦੇ ਵਿਰੁੱਧ ਵੀ ਕੁਝ ਧਾਰਾਵਾਂ ਤਹਿਤ ਪਰਚਾ ਕੱਟਿਆ ਗਿਆ, ਜੋ ਇੱਕ ਝੂਠਾ ਪਰਚਾ ਕੱਟਿਆ ਗਿਆ ਸੀ। ਤੇ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਇਹ ਪਰਚਾ ਖਾਰਜ ਨਾ ਕੀਤਾ ਤੇ ਦੋਸ਼ੀਆਂ ਵਿਰੁੱਧ ਕਾਰਵਾਈ ਨਾ ਕੀਤੀ ਤਾਂ ਅਸੀਂ tarntaran ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕਰਾਂਗੇ ਜੀ। ਮੁਕੱਦਮਾ ਇੱਕ ਡੇਢ ਦੋ ਮਹੀਨੇ ਪਹਿਲਾਂ ਦੀ ਗੱਲ ਹੈ ਜੀ, ਫਰਵਰੀ ਦੇ ਮਹੀਨੇ ਦੀ ਗੱਲ ਹੈ। ਮੁਕੱਦਮਾ ਜਦੋਂ ਦਰਜ ਹੋਇਆ, ਇਹ ਝੂਠਾ ਪਰਚਾ ਹੋਇਆ ਸਾਡੇ ਪ੍ਰਧਾਨ ਦੇ ਉੱਤੇ ਜਿਹੜਾ ਇਹਨਾਂ ਜੋ ਵੀ ਇਹ ਥਾਣਾ ਵਲਟੋਹੇ ਦੇ ਵਿੱਚ ਹੋਇਆ ਜੀ।
ਕਿਹੜੇ ਥਾਣੇ ਹੋਇਆ ਜੀ? ਬਾਈ ਤੁਹਾਡਾ?
ਮੇਰਾ ਨਾਮ ਕੁਲਦੀਪ ਸ਼ੇਰਗਿੱਲ ਆ ਜੀ, ਉਪ ਚੇਅਰਮੈਨ punjab.
ਕੀ ਮਸਲਾ ਸਾਰਾ ਜੀ?
ਮਸਲਾ ਵੀਰ ਜੀ, ਅਸੀਂ ਨਾ ਅਸਲ ਉਤਾੜ ਦੇ ਵਿੱਚ ਇਹੀ ਚੋਣਾਂ ਦਾ ਮਾਹੌਲ ਚੱਲ ਰਿਹਾ ਸੀ। ਅਸੀਂ ਤਾਂ ਸਰਸਰੀ ਤੌਰ ਤੇ ਗਏ ਤੇ ਇਹਨਾਂ ਦਾ ਗਾੜੀ ਟਕਰਾਅ ਹੁੰਦਾ ਸੀ। ਉਹ ਬੰਦਾ ਉਹਨੇ ਪਹਿਲਾਂ ਹੀ ਪਲਾਨ ਬਣਾਇਆ ਹੋਇਆ ਸੀ ਕਿ ਇਹਨਾਂ ਬੰਦਿਆਂ ਦੇ ਉਹਦੇ ਤੇ ਸਰਪੰਚ ਦੇ ਅੰਗੇਸ ਅਸੀਂ ਆਰਟੀਆਈ ਰਾਹੀਂ ਉਹਦਾ ਸਾਰਾ ਰਿਕਾਰਡ ਖੰਗਾਲਿਆ ਸੀ, ਜਿਹਦੇ ਵਿੱਚ ਉਹਨੇ 150-200 ਕਰੋੜ ਦੀ ਠੱਗੀ ਮਾਰੀ ਆ ਤੇ ਉਹ ਸਾਡੇ ਨਾਲ ਕੰਪਰੋਮਾਈਜ਼ ਕਰਦਾ ਸੀ, ਸਾਨੂੰ ਪੈਸੇ ਦੇ ਵਿੱਚ ਲਿਆਉਂਦਾ ਸੀ। ਅਸੀਂ ਉਹਦੀ ਗੱਲ ਨਹੀਂ ਮੰਨੀ। ਉਹਨੇ ਉਲਟਾ ਪਲਾਨ ਪਹਿਲਾਂ ਬਣਾਇਆ ਸੀ, ਸ਼ੜਯੰਤਰ ਰਚਿਆ ਹੋਇਆ ਸੀ, ਜਿਹਦੇ ਸ਼ੜਯੰਤਰ ਦੇ ਵਿੱਚ ਉਹਨੇ ਸਾਨੂੰ ਫਸਾਇਆ ਤੇ ਜਾਲੀ ਰਿਜ਼ਲਟ ਲੈ ਕੇ ਜਲਦੀ ਪੁਲਿਸ ਨੂੰ ਪੈਸਾ ਭਰ ਕੇ ਤੇ ਉਹਨੇ ਸਾਡੇ ਤੇ ਪਰਚਾ ਦਰਜ ਕਰਵਾਇਆ ਜਾਲੀ।
ਕੀ ਐਕਸ਼ਨ ਹੈ ਅਗਲਾ ਤੁਹਾਡਾ?
ਅਗਲਾ ਐਕਸ਼ਨ ਜੀ, ਜੇ ਪੁਲਿਸ ਪ੍ਰਸ਼ਾਸਨ ਪਰਚਾ ਨਹੀਂ ਖਾਰਜ ਕਰਦਾ ਤੇ ਅਗਲਾ ਐਕਸ਼ਨ ਸਾਡਾ, ਸਾਡੇ ਸਾਰੇ ਮੋਤਬਾਰ, ਸਾਡੇ ਸੀਨੀਅਰ ਸਾਰੇ ਆਏ ਆ, ਜਿੱਦਾਂ ਵੀ ਕਮੇਟੀ ਫੈਸਲਾ ਕਰੂਗੀ, ਜੇ ਉਹ ਸਟੈਪ ਚੁੱਕਣਾ ਪਿਆ ਉਹ ਚੁੱਕਾਂਗੇ ਅੱਗੇ ਆਉਣ ਵਾਲੇ ਸਮੇਂ 'ਚ।
ਮੇਰਾ ਨਾਮ ਨਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਆਸਲਤਾੜ।
ਕੀ ਮਸਲਾ ਸਾਰਾ ਇਹ?
ਮਸਲਾ ਜੀ, ਅੱਜ ਤੋਂ ਕੋਈ ਸਾਲ ਕੁ ਪਹਿਲਾਂ ਵੀ ਨਾ ਸਾਡੀ ਅੱਜ ਤੇ ਸਾਡੇ ਤੇ ਇਹਨੇ 26 ਬਣਾਉਣੀ ਸ਼ੁਰੂ ਕੀਤੀ ਸੀ, ਉਦੋਂ ਵੀ ਸਾਡੀ ਬਣਵਾਈ 26 ਇਹਨੇ ਖੇਮਕਰਨ ਨੂੰ।
ਕਿੰਨੇ ਬਣਾਈ?
ਇਹਨਾਂ ਨੇ, ਇਹਨਾਂ ਜ਼ਿਮੀਂਦਾਰਾਂ ਨੇ ਜਿਹੜਾ ਉਦੋਂ ਅਸੀਂ ਕੰਧ ਦਾ ਇਹਦੇ ਨਾਲ ਰੌਲਾ ਪਾਉਣਾ ਵੀ ਤੂੰ ਕੰਧ ਕਰਵਾਈ ਆ, ਕੰਧ ਕਰਾਈ ਆ।
ਲਾਗ ਡਾਟ ਕਰ
ਉਸ ਚੀਜ਼ ਦੇ ਵਿੱਚ ਅਸੀਂ ਉਦੋਂ ਦੇ ਰੇਂਸਲ ਥੋੜੀ ਜਿਹੀ ਇਹ ਰੱਖੀ ਉਹਦਾ ਸਾਡੇ ਨਾਲ। ਹੁਣ ਇਹਨੇ ਉਸ ਚੀਜ਼ ਦੇ ਨਾਲ ਸਾਡਾ ਫੇਰ ਇਹਨੇ ਆ ਸਾਡੀ ਟਕਰਾਅ ਕਰਾ ਕੇ ਦੋਵਾਂ ਦੀ, ਮਜਬੀਆਂ ਸਿੰਘਾਂ ਦੀ, ਐਸਸੀ ਐਸਸੀ ਪਰਿਵਾਰ ਦੀ, ਤੇ ਸਾਨੂੰ ਤੇ ਇਹਨੇ ਨਜਾਇਜ਼ ਪਰਚੇ ਕਰਵਾ ਦਿੱਤੇ ਹੁਣ ਫੇਰ।
ਕਿੰਨੇ ਜਾਣਿਆਂ ਦੇ ਹੋਏ ਪਰਚੇ?
ਸਾਡੇ ਜੀ ਛਿਆਂ ਜਾਣਿਆਂ ਦੇ ਹੋਇਆ। ਮੇਰਾ, ਨਰਿੰਦਰ ਸਿੰਘ ਦਾ ਤੇ ਰਾਣਾ ਸਿੰਘ, ਜਗਰੂਪ ਸਿੰਘ, ਪਤਨੀ ਗੁਰਮੀਤ ਕੌਰ, ਸਰਦਾਰ ਭੱਲਾ ਸਿੰਘ, ਵੀਰ ਕੁਲਦੀਪ ਸਿੰਘ ਸਰਦਾਰ ਚੇਅਰਮੈਨ ਸਾਹਿਬ।
ਕੀ ਮੰਗ ਕਰਦੇ ਹੁੰਦੇ?
ਅਸੀਂ ਜੀ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਰਚੇ ਜਿਹੜੇ ਉਹ ਰੱਦ ਹੋਣੇ ਚਾਹੀਦੇ।
ਬਾਬਾ ਹਰਦੇਵ ਨਾਥ ਜੀ, ਕੌਮੀ ਚੇਅਰਮੈਨ।
ਤੇ ਕੀ ਮਸਲਾ ਕੀ ਹੈ ਜੀ ਜਿਹੜਾ ਅੱਜ ਪ੍ਰਦਰਸ਼ਨ?
ਇਹ ਜੀ ਆਸਮ ਤਾੜ ਜਿਹੜਾ ਆਣ ਕੇ ਇਹਨਾਂ ਨੇ ਆਣ ਕੇ ਉਹਨਾਂ ਦੇ ਘਰੇ ਆਣ ਕੇ ਗਲ ਪਏ ਨੇ। ਇੱਕ ਸਾਡਾ ਅਹੁਦੇਦਾਰ ਬੰਦਾ ਕੁਲਦੀਪ ਸ਼ੇਰਗਿੱਲ ਜੀ ਚੇਅਰਮੈਨ ਜਿਹੜੇ ਲਾਏ ਆਪਣੇ ਵਾਲਮੀਕੀ ਸਮਾਜ ਵੱਲੋਂ, ਇਹਨਾਂ ਉਹਦਾ ਵੀ ਨਜਾਇਜ਼ ਵਿੱਚ ਨਾਂ ਲਿਖਾਇਆ।
ਹਾਂਜੀ। ਹਾਂਜੀ।
ਤੇ ਹਾਲੇ ਹੋਰ ਵੀ ਬੇਨਤੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਰਦੇ ਹਾਂ, ਅਗਰ ਜੇ ਨਾ ਇਹਨਾਂ ਪਰਚੇ ਖਾਰਜ ਹੋਏ ਤਾਂ ਅਸੀਂ ਇੱਥੇ ਪੱਧਰ ਤੇ ਧਰਨਾ ਲਾਵਾਂਗੇ ਤੇ ਐਸਐਸਪੀ ਦਫ਼ਤਰ ਦੇ ਸਾਹਮਣੇ ਮੋਰਚਾ ਜਾਮ ਕਰਾਂਗੇ। ਸਰ ਜੈ ਵਾਲਮੀਕੀ।
ਕੀ ਨਾਮ ਬਾਬਾ ਜੀ?
ਮੇਰਾ ਨਾਮ ਬਾਬਾ ਸਾਹਿਬ ਜੀ।
ਤੇ ਕੀ ਮਸਲਾ ਹੈ ਜਿਹੜਾ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰ ਰਹੇ?
ਯੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਇਹ ਜੀ ਵੀਰ ਜੀ, ਕੁਝ ਦਿਨ ਪਹਿਲਾਂ ਪਿੰਡ ਆਸਲੋ ਤਾੜ ਵਿੱਚ ਜ਼ਿਲ੍ਹਾ tarntaran ਦੇ ਵਿੱਚ ਇੱਕ ਪਰਿਵਾਰਕ ਤੌਰ ਤੇ ਇੱਕ ਆਮ ਲੜਾਈ ਹੋਈ ਸੀ, ਜਿਹਦੇ ਵਿੱਚ ਕੋਈ ਸ਼ਰਾਰਤੀ ਅਨਸਰਾਂ ਨੇ ਉਹ ਲੜਾਈ ਨੂੰ ਬਹੁਤ ਵੱਡਾ ਰੂਪ ਦੇ ਦਿੱਤਾ, ਜਿਹਦੇ ਵਿੱਚ ਕੁਲਦੀਪ ਸਿੰਘ ਸਾਡਾ ਮਾੜੀਕੇ ਤੋਂ ਪ੍ਰਧਾਨ ਹੈ ਜੀ, ਜ਼ਿਲ੍ਹਾ ਚੇਅਰਮੈਨ ਆ। ਉਸ ਚੇਅਰਮੈਨ ਸਾਹਿਬ ਨੇ ਇਸ ਮਸਲੇ ਨੂੰ ਉਲਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਕੋਈ ਸ਼ਰਾਰਤੀ ਅਨਸਰਾਂ ਨੇ ਸਾਡੇ ਚੇਅਰਪਰਸਨ ਤੇ ਵੀ ਜਾਂ ਚੇਅਰਮੈਨ ਤੇ ਵੀ ਮੁਕੱਦਮਾ ਦਰਜ ਕਰਵਾ ਦਿੱਤਾ। ਮੁਕੱਦਮਾ ਨੰਬਰ ਹੈਗਾ ਜੀ 13 13/22 ਜੀ। ਇਹ ਮੁਕੱਦਮੇ ਦੀ ਤੋੜ ਵਾਸਤੇ ਅੱਜ ਭਗਵਾਨ ਰਿਸ਼ੀ ਵਾਲਮੀਕੀ ਮਹਾਰਾਜ ਜੀ ਟਰਸਟ ਵੱਲੋਂ ਇਸ ਮਸਲੇ ਨੂੰ ਬਹੁਤ ਵੱਡੇ ਪੱਧਰ ਤੇ ਲੈ ਕੇ ਜਾਣ ਵਾਸਤੇ ਅੱਜ ਵਾਲਮੀਕੀ ਜਥੇਬੰਦੀਆਂ ਔਰ ਵੱਖਰੇ ਸਮਾਜ ਦੇ ਸਮੁੱਚੇ ਲੀਡਰ ਜਿਹੜੇ ਇਸ ਮਸਲੇ ਨੂੰ, ਇਸ ਮੁਕੱਦਮੇ ਨੂੰ ਖਾਰਜ ਕਰਾਉਣ ਵਾਸਤੇ ਅੱਜ ਤਹਿਸੀਲ ਪੱਟੀ ਜ਼ਿਲ੍ਹਾ tarntaran ਦੇ ਵਿੱਚ ਪਹੁੰਚੇ ਆ। ਇਹ ਜੋ ਕਿ ਪ੍ਰਸ਼ਾਸਨ ਦੀਆਂ ਗਲਤ ਨੀਤੀਆਂ ਦੇ ਕਰਕੇ ਮੁਕੱਦਮਾ ਦਰਜ ਹੋਇਆ ਹੈ, ਇਸ ਮੁਕੱਦਮੇ ਨੂੰ ਠੱਲ ਪਾਉਣ ਵਾਸਤੇ Bhagwan Valmiki Samaj ਦੀ ਫੁੱਲ ਚੇਤਾਵਨੀ ਹੈ ਪ੍ਰਸ਼ਾਸਨ ਨੂੰ, ਇਹ ਪਰਚਾ ਖਾਰਜ ਕੀਤਾ ਜਾਵੇ। ਝੂਠਾ ਤੇ ਬੇਬੁਨਿਆਦਾ ਪਰਚਾ ਹੈ ਤੇ ਜਿਹੜੇ ਬੰਦਿਆਂ ਨੇ ਝੂਠਾ ਪਰਚਾ ਦਰਜ ਕਰਵਾਇਆ ਹੈ, ਉਹਨਾਂ ਤੇ ਤੁਰੰਤ ਇਹ ਕਾਰਵਾਈ ਕੀਤੀ ਜਾਵੇ। ਜੇ ਪਰਚਾ ਪੁਲਿਸ ਨਹੀਂ ਦਰਜ ਖਾਰਜ ਕਰਦੀ ਜੀ, ਇਹਦਾ ਅਗਲਾ ਐਕਸ਼ਨ ਜਿਹੜਾ ਉਹ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਊਗੀ। ਉਸ ਤੋਂ ਬਾਅਦ ਜਿੱਥੇ ਵੀ ਸਾਡੇ ਕੋਲ ਵਧੀਆ ਤਰੀਕੇ ਨਾਲ ਧਰਨਾ ਲਿਖਿਆ ਜਾਊ ਜ਼ਿਲ੍ਹਾ tarntaran ਦੇ ਵਿੱਚ, ਉੱਥੇ ਅਸੀਂ ਲਿਖਾਂਗੇ ਜੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ।
ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
tarntaran ਤੋਂ ਬਲਜੀਤ ਸਿੰਘ ਦੀ ਰਿਪੋਰਟ।